ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਮੀਤ ਸਿੰਘ, ਜ਼ੋਨਲ ਮੈਨੇਜਰ, ਪੰਜਾਬ ਐਂਡ ਸਿੰਧ ਬੈਂਕ ਅੰਮ੍ਰਿਤਸਰ। ਅਸੀਂ ਅੱਜ ਇੱਥੇ ਇਸ ਪਾਵਨ ਸਥਾਨ ਤੇ ਆਏ ਹਾਂ। ਕੱਲ ਸਾਡੇ ਬੈਂਕ ਦਾ 118ਵਾਂ ਸਥਾਪਨਾ ਦਿਵਸ ਹੈਗਾ। ਕੱਲ ਦੇ ਦਿਨ 24 ਜੂਨ ਨੂੰ 1908 'ਚ ਸਾਡੇ ਪੰਜਾਬ ਸਿੰਧ ਬੈਂਕ ਦੀ ਸਥਾਪਨਾ ਕੀਤੀ ਗਈ ਸੀ। ਤੇ ਅਸੀਂ ਕਿਉਂਕਿ ਇਹ ਬੈਂਕ ਦਾ ਬੜਾ ਵੱਡਾ ਦਿਨ ਹੈ, ਇਸ ਕਰਕੇ ਅਸੀਂ ਇਸ ਵੱਡੇ ਪਾਵਨ ਸਥਾਨ ਤੇ ਆ ਕੇ ਬੈਂਕ ਵੱਲੋਂ ਇੱਕ ਵਾਟਰ ਕੂਲਰ, ਇੱਕ ਦੋ ਵੀਲਚੇਅਰ ਦੀ ਸੇਵਾ ਕਰਨ ਲਈ ਆਏ ਹਾਂ। ਤੇ ਸਾਡੇ ਬੈਂਕ ਨੂੰ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਦਾ, ਸੰਗਤ ਦਾ ਬਹੁਤ ਬੜਾ ਸਹਿਯੋਗ ਹੈ, ਇਸ ਏਰੀਆ ਦਾ ਬਹੁਤ ਬੜਾ ਸਹਿਯੋਗ ਹੈ। ਤੇ ਸਾਡੇ ਪੰਜਾਬ ਸਿੰਧ ਬੈਂਕ ਦਾ ਦੂਸਰਾ ਨਾਂ ਹੀ ਪੰਜਾਬ ਹੈ, ਇੱਥੇ ਦੇ ਰਿਲੀਜੀਅਸ, ਇੱਥੇ ਦੇ ਗੁਰਦੁਆਰਾ ਸਾਹਿਬ ਹੈਗੇ ਨੇ। ਤੇ ਤੁਸੀਂ ਜਿੱਦਾਂ ਅੱਗੇ ਸਾਨੂੰ ਹਮੇਸ਼ਾ ਆਪਣਾ ਪਿਆਰ, ਸਤਿਕਾਰ, ਆਪਣਾ ਸਾਥ ਦਿੱਤਾ ਹੈ, ਅੱਗੇ ਵੀ ਅਸੀਂ ਤੁਹਾਡੇ ਕੋਲੋਂ ਇਹੀ ਉਮੀਦ ਕਰਦੇ ਹਾਂ ਕਿ ਸਾਡੇ ਬੈਂਕ ਨਾਲ ਜੁੜੇ ਰਹੋ, ਸਾਡੇ ਬੈਂਕ ਦੀਆਂ ਵਿਭਿੰਨ ਜਿਹੜੀਆਂ ਸਕੀਮਾਂ ਉਹਨਾਂ ਦਾ ਫਾਇਦਾ ਉਠਾਓ ਤੇ ਸਾਨੂੰ ਇਦਾਂ ਹੀ ਸੇਵਾ ਕਰਨ ਦਾ ਮੌਕਾ ਦਿਓ। ਤੇ ਨਾਲ ਹੀ ਕੱਲ ਕਿਉਂਕਿ ਸਾਡਾ ਸਥਾਪਨਾ ਦਿਵਸ ਹੈ, ਪਿਛਲੇ ਕੱਲ ਅਸੀਂ ਅਕਾਲ ਤਖਤ ਸਾਹਿਬ ਦਾ ਅਖੰਡ ਪਾਠ ਸਾਹਿਬ ਰੱਖੇ ਸੀ, ਸਵੇਰੇ ਭੋਗ ਪੈਣਗੇ 7 ਵਜੇ। ਉਸ ਤੋਂ ਬਾਅਦ ਸਾਡਾ ਹਾਲਗੇਟ ਜ਼ੋਨਲ ਆਫਿਸ ਹੈਗਾ, ਉੱਥੇ ਲੰਗਰ ਤੇ ਛਬੀਲ ਲੱਗੇਗੀ। ਤੇ ਸਾਰੀ ਸਾਧ ਸੰਗਤ ਨੂੰ ਮੈਨੂੰ ਦਰਖਾਸਤ ਹੈ ਕਿ ਉੱਥੇ ਸਵੇਰੇ ਤੁਸੀਂ ਹਾਜ਼ਰ ਹੋ ਕੇ, ਸ਼ਾਮਿਲ ਹੋ ਕੇ ਸਾਡਾ ਮਾਣ ਵਧਾਓ। ਸ਼ੁਕਰੀਆ। ਅੱਗੇ ਵੀ ਬੈਂਕ ਨਾਲ ਇਦਾਂ ਹੀ ਜੁੜੇ ਰਹਿਣਾ। ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਸ ਪੰਜਾਬ ਐਂਡ ਸਿੰਧ ਬੈਂਕ ਦੇ ਜ਼ੋਨਲ ਮੈਨੇਜਰ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਤੇ ਇੱਥੋਂ ਦੀ ਜਿਹੜੀ ਬੈਂਕ ਦੇ ਮੈਨੇਜਰ ਨੇ, ਉਹਨਾਂ ਨੇ ਆਪਣੀ ਸਥਾਪਨਾ ਦਿਵਸ ਤੇ, ਜਿਹੜੀ ਬੈਂਕ ਦਾ ਸਥਾਪਨਾ ਦਿਵਸ ਕੱਲ੍ਹ ਨੂੰ ਮਨਾ ਰਹੇ ਨੇ, ਉਹਨੂੰ ਮੁੱਖ ਰੱਖਦਿਆਂ ਇਸ ਗੁਰਦੁਆਰਾ ਸਾਹਿਬ ਸ੍ਰੀ ਬਾਬਾ ਬਕਾਲਾ ਸਾਹਿਬ ਨੂੰ ਇੱਕ ਵਾਟਰ ਕੂਲਰ ਤੇ ਦੋ ਵੀਲਚੇਅਰ ਸੰਗਤਾਂ ਦੇ ਲਈ ਜਿਹੜੀਆਂ ਉਹਨਾਂ ਨੇ ਭੇਟਾਵਾਂ ਦਿੱਤੀਆਂ ਨੇ। ਤੇ ਮੈਂ ਆਪਣਾ ਇਸ ਗੁਰਦੁਆਰਾ ਸਾਹਿਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਤੇ ਆਪਣੇ ਸਮੁੱਚੇ ਸਟਾਫ ਵੱਲੋਂ ਜਿੱਥੇ ਪੰਜਾਬ ਐਂਡ ਸਿੰਧ ਬੈਂਕ ਦੇ ਸਥਾਪਨਾ ਦਿਵਸ ਦੀ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹੋਇਆ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਗੁਰੂ ਘਰ ਦੀ ਸੇਵਾਵਾਂ ਦਿੱਤੀਆਂ ਨੇ। ਤੇ ਸਾਡਾ ਇਸ ਬੈਂਕ ਨਾਲ, ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਵੀ ਸਿੰਧ ਬੈਂਕ ਦੇ ਨਾਮ ਦੇ ਨਾਲ ਹੀ ਪਹਿਲਾਂ ਪੰਜਾਬ ਲੱਗਦਾ ਹੈ, ਇਹ ਮਤਲਬ ਮੰਨਿਆ ਜਾਂਦਾ ਸੀ ਵੀ ਇਹ ਸਿੱਖਾਂ ਦੀ ਬੈਂਕ ਹੈ। ਸੋ ਮੈਂ ਇੱਕ ਵਾਰੀ ਫੇਰ ਇਸ ਗੁਰੂ ਘਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਦੇ ਸਮੁੱਚੇ ਸਟਾਫ ਦਾ ਧੰਨਵਾਦ ਕਰਦਾ ਹੋਇਆ ਯਕੀਨ ਦਿਵਾਉਣਾ ਵੀ ਅਸੀਂ ਅੱਗੇ ਤੋਂ ਵੀ ਇਹਨਾਂ ਦੀ ਬੈਂਕ ਦੇ ਨਾਲ ਇਸੇ ਤਰ੍ਹਾਂ ਜੁੜੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ।